ਵੀ ਇੱਥੇ ਇਕੱਠੇ ਹੋਏ ਸੀ ਤੇ ਪਿੰਡ ਖਬਰ ਪਹੁੰਚੀ ਵੀ ਇੱਥੇ ਮਸਾਇਲ ਡਿੱਗੀ ਹੈ। ਪਹਿਲਾਂ ਤਾਂ ਚਲੋ ਇੰਨਾ ਪਤਾ ਸੀ ਵੀ ਸਾਹਮਣੇ jethuwal ਪਿੰਡ ਹੈ ਇੱਕ, ਵੀ ਉੱਥੇ ਮਤਲਬ ਉਹਦੇ ਟੁਕੜੇ ਥੋੜੇ ਪਏ ਆ। ਤੇ ਉਸ ਤੋਂ ਬਾਅਦ ਸਵੇਰੇ ਮੁੰਡੇ ਆਏ, ਮਤਲਬ ਜਿੱਥੋਂ ਉੱਥੋਂ ਵੇਖਣ ਗਏ ਸੀ ਨਾ ਦੂਸਰੇ ਪਿੰਡ, ਉਸ ਤੋਂ ਬਾਅਦ ਇਹ ਜਦੋਂ ਇੱਥੋਂ ਪਿੰਡ ਸਾਡੇ makhanwindi ਵੱਲ ਆਉਂਦੇ ਪਏ ਸੀ, ਉਦੋਂ ਉਹਨਾਂ ਨੇ ਦੋ ਤਿੰਨ ਲੜਕੇ ਸਾਈਕਲ ਤੋਂ ਆਉਂਦੇ ਸੀ, ਬੱਚੇ ਸੀ, ਉਹਨਾਂ ਨੇ ਵੇਖੀ ਤੇ ਫਿਰ ਉਹਨਾਂ ਨੇ ਮਤਲਬ ਪਿੰਡ ਵਾਲਿਆਂ ਨੂੰ ਦੱਸਿਆ, ਸਰਪੰਚ ਸਾਹਿਬ ਨੂੰ। ਫਿਰ ਮਤਲਬ ਜੰਡਿਆਲੇ ਵਾਲੇ, ਗੁਰੂ ਵਾਲੇ ਇੱਥੇ ਸਾਡੇ ਹੈਗੇ ਪੁਲਿਸ ਵਾਲੇ, ਉਹਨਾਂ ਨੂੰ ਕਨਫਰਮ ਦਿੱਤਾ ਤੇ ਫਿਰ ਉਹਨਾਂ ਨੇ ਉੱਥੇ ਸਾਰਿਆਂ ਨੂੰ ਦੱਸਿਆ ਵਾ ਤੇ ਫਿਰ
ਮਤਲਬ ਨਾਲ ਦੇ ਪਿੰਡ jethuwal ਦੇ ਵਿੱਚ ਕੁਝ ਸੈੱਲ ਇਹਦੇ ਮਜਾਇਲ ਨਾ ਖੋਲ ਡਿੱਗਾ ਸੀਗਾ, ਉਹ ਨਜ਼ਰੀ ਚੜ ਗਿਆ। ਸਾਹਮਣੇ ਗਰਾਊਂਡ, ਸਕੂਲ ਦੀ ਗਰਾਊਂਡ ਸੀ ਤੇ ਉਹਦੇ ਨੇੜੇ ਪਿਆ ਸੀਗਾ। ਉਸੇ ਦੌਰਾਨ ਹੀ ਨਾ ਪਿੰਡੋਂ ਲੋਕ ਵੇਖਣ ਲਈ ਇੱਧਰ ਨੂੰ ਗਏ। ਇਹ ਬਿਲਕੁਲ ਰੋਡ ਦੇ ਨਾਲ ਹੀ ਖੇਤ ਆ ਜਿਹਦੇ ਵਿੱਚ ਇਹ ਡਿੱਗਾ ਸੈੱਲ, ਉਹ ਵੇਖ ਲਿਆ ਬੱਚਿਆਂ ਨੇ, ਛੋਟੇ ਬੱਚੇ ਸੀ, ਉਹਨਾਂ ਵੇਖਿਆ। ਹਾਂਜੀ।
ਅਤੇ ਵੀ ਕੀ ਚੀਜ਼ ਹੈਗੀ। ਤੇ ਮੁੜ ਕੇ ਜਦੋਂ ਚੌਂਕੀ ਦੇ ਵਿੱਚ ਇਨਫੋਰਮੇਸ਼ਨ ਪਹੁੰਚ ਗਈ ਤੇ ਮੁੜ ਕੇ ਚੌਂਕੀ ਵਾਲੇ ਆ ਗਏ ਤੇ ਉਹਨਾਂ ਨੇ ਪਛਾਣ ਲੋਕਾਂ ਨੂੰ ਕੀਤਾ ਵੀ ਇਹ ਚੱਲਣ ਵਾਲੀ ਆ ਤੇ ਤੁਸੀਂ ਮਤਲਬ ਗਾਂਹ ਨਾ ਜਾਓ। ਫਿਰ ਉਹਨਾਂ ਨੇ ਆਰਮੀ ਵਾਲਿਆਂ ਨੂੰ ਕੀਤਾ, ਆਰਮੀ ਵਾਲੇ ਵੀ ਆਏ। ਹੁਣ ਇਹਨਾਂ ਨੇ ਮਿੱਟੀ ਦੇ ਤੋੜੇ ਭਰ ਕੇ ਰੱਖੇ ਹੋਏ, ਉਹ ਨਸ਼ਟ ਕਰਨ ਦੀ ਤਿਆਰੀ।
ਜਦੋਂ 1:05 ਜਦੋਂ ਦਰਵਾਜ਼ੇ ਤੇ ਖਿੜਕੀਆਂ ਖੜਕੀਆਂ ਨਾ, ਬੜੇ ਜ਼ੋਰ ਦੀ ਖੜਾਕ ਹੋਇਆ, ਧਮਾਕਾ ਹੋਇਆ। ਹਨੇਰ ਘੁੱਪ ਸੀਗਾ, ਬਿਜਲੀ ਉਹਦਾ ਕੋਈ ਪ੍ਰਬੰਧ ਨਹੀਂ ਸੀ, ਬੰਦ ਹੋਈ ਸੀ ਸਾਰੀ ਪ੍ਰਸ਼ਾਸਨ ਦੇ ਅਨੁਸਾਰ। ਤੇ ਉਦੋਂ ਬਹੁਤ ਜ਼ਿਆਦਾ ਖੜਾਕ ਵੀ ਹੋਇਆ ਵਾ ਤੇ ਧਮਾਕਾ ਜਿਹੜਾ ਨਾ, ਖਿੜਕੀਆਂ ਦਰਵਾਜ਼ੇ ਖੜਕਦੇ ਆ, ਉਦੋਂ ਮੈਨੂੰ ਪਤਾ ਲੱਗਿਆ ਇਹਦਾ।
ਇਸ ਸਮੇਂ ਤਸਵੀਰਾਂ ਮੈਂ ਇੱਕ ਵਾਰ ਦਿਖਾਣੀਆਂ ਚਾਹਾਂਗਾ। ਤੁਸੀਂ ਦੇਖ ਸਕਦੇ ਹੋ ਆਰਮੀ ਜਿਹੜੀ ਉਹ ਪਹੁੰਚ ਚੁੱਕੀ ਹੈ, ਜੇ ਡਿਫਿਊਜ਼ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਰ ਰਾਤ ਜਿਸ ਤਰੀਕੇ ਨਾਲ ਖਬਰਾਂ ਚੱਲ ਰਹੀਆਂ ਸੀ ਕਿ ਰਾਤ ਕੁਝ ਆਵਾਜ਼ਾਂ ਜਿਹੜੀਆਂ ਸੁਣਾਈ ਦਿੱਤੀਆਂ ਸੀ, ਧਮਾਕੇ ਦੀਆਂ ਆਵਾਜ਼ਾਂ ਸੁਣਾਈ ਦਿੱਤੀਆਂ ਸੀ, ਪਰ ਜਿਵੇਂ ਹੀ ਸਵੇਰ ਹੁੰਦੀ ਹੈ ਤਾਂ ਇਹ ਖਬਰ ਨਿਕਲ ਕੇ ਸਾਹਮਣੇ ਆਉਂਦੀ ਹੈ। ਲਗਾਤਾਰ ਜਿਹੜੀ ਖਬਰ ਫੈਲ ਜਾਂਦੀ ਹੈ ਕਿ Amritsar ਦੇ ਇੱਕ ਪਿੰਡ ਦੇ ਵਿੱਚ ਮਜ਼ਾਇਲ ਜਿਹੜੀਆਂ ਉਹ ਪਾਈਆਂ ਜਾਂਦੀਆਂ। ਉਹ ਆਪਣੇ ਸਾਥੀ ਅਰਸ਼ਦੀਪ ਨੂੰ ਇੱਕ ਵਾਰ ਤਸਵੀਰਾਂ ਜ਼ਰੂਰ ਬਿਲਕੁਲ ਨਜ਼ਦੀਕ ਤੋਂ ਦਿਖਾਈਆਂ ਜਾਣ, ਕਿਸ ਤਰੀਕੇ ਦੇ ਨਾਲ ਇਹਨਾਂ ਨੂੰ ਡਿਫਿਊਜ਼ ਕਰਨ ਦੀ ਕੋਸ਼ਿਸ਼ ਚੱਲ ਰਹੀ ਹੈ।
ਤੇਜ਼ ਰੋਸ਼ਨੀ ਦਾ ਇੱਕ ਬਲਾਸਟ ਹੋਇਆ ਵਾ ਤੇ ਆਵਾਜ਼ ਵੀ ਕਾਫੀ ਆਈ। ਤੇ ਉਸੇ ਦੌਰਾਨ ਹੀ ਫਿਰ ਮਤਲਬ ਜੋ ਜੋ ਜਿੰਨੇ ਵੀ ਵੇਖਿਆ ਸਹਿਮ ਗਏ ਲੋਕ। ਹਾਂਜੀ, ਇਹ ਕਾਫੀ ਤੇਜ਼ ਰੋਸ਼ਨੀ ਤੇ ਇੱਕ ਮਤਲਬ ਬਲਾਸਟ ਵੀ ਹੋਇਆ, ਆਵਾਜ਼ ਵੀ ਧਮਾਕੇ ਦੀ ਸੁਣੀ ਗਈ ਹੈ। ਹਾਂਜੀ।
ਤੇ ਫਿਰ ਸਵੇਰੇ ਕਿਸ ਤਰ੍ਹਾਂ ਪਤਾ ਲੱਗਿਆ, ਕਿਵੇਂ ਦੇਖਿਆ, ਕਿੰਨੇ ਆ ਕੇ ਪਤਾ ਲੱਗਿਆ ਤੁਸੀਂ?
ਸਵੇਰੇ ਨਾ ਇਹ ਮਤਲਬ ਨਾਲ ਦੇ ਪਿੰਡ jethuwal ਦੇ ਵਿੱਚ ਕੁਝ ਸੈੱਲ ਇਹਦੇ ਮਜਾਇਲ ਨਾ ਖੋਲ ਡਿੱਗਾ ਸੀਗਾ, ਉਹ ਨਜ਼ਰੀ ਚੜ ਗਿਆ। ਸਾਹਮਣੇ ਗਰਾਊਂਡ, ਸਕੂਲ ਦੀ ਗਰਾਊਂਡ ਸੀ ਤੇ ਉਹਦੇ ਨੇੜੇ ਪਿਆ ਸੀਗਾ। ਉਸੇ ਦੌਰਾਨ ਹੀ ਨਾ ਪਿੰਡੋਂ ਲੋਕ ਵੇਖਣ ਲਈ ਇੱਧਰ ਨੂੰ ਗਏ। ਇਹ ਬਿਲਕੁਲ ਰੋਡ ਦੇ ਨਾਲ ਹੀ ਖੇਤ ਆ ਜਿਹਦੇ ਵਿੱਚ ਇਹ ਡਿੱਗਾ ਸੈੱਲ, ਉਹ ਵੇਖ ਲਿਆ ਬੱਚਿਆਂ ਨੇ, ਛੋਟੇ ਬੱਚੇ ਸੀ, ਉਹਨਾਂ ਵੇਖਿਆ। ਹਾਂਜੀ।
ਮਤਲਬ ਪੂਰੀ ਫੁੱਲ ਨਹੀਂ ਹੈਗੀ ਤੇ ਇਹਦੇ ਵਿੱਚ ਮਤਲਬ ਪੂਰਾ ਬਰੂਦ ਆਰਮੀ ਵਾਲੇ ਕਹਿੰਦੇ ਵੀ ਭਰਿਆ ਹੋਇਆ।
ਭਰਿਆ ਹੋਇਆ।
ਹਾਂ।
ਕਿੰਨੇ ਵਜੇ ਪਹੁੰਚੇ ਸੀ ਖੇਤਾਂ 'ਚ ਤੁਸੀਂ?
ਖੇਤਾਂ ਵਜੇ ਅਸੀਂ ਤਾਂ 10 ਕੁ ਵਜੇ ਪਹੁੰਚੇ ਸੀ ਸਵੇਰੇ ਇੱਥੇ। 10 ਵਜੇ।
ਕਿਵੇਂ ਦਾ ਮਾਹੌਲ ਸੀ ਪਿੰਡ ਦਾ ਜਦੋਂ ਤੁਹਾਨੂੰ ਪਤਾ ਲੱਗਿਆ ਕਿ ਪਿੰਡ 'ਚ ਮਜ਼ਾਇਲ ਜਿਹੜੀ?
ਪਿੰਡ ਦੇ ਵਿੱਚ ਮਾਹੌਲ ਤੇ ਤੁਹਾਨੂੰ ਪਤਾ ਦਹਿਸ਼ਤ ਦਾ ਹੀ ਹੋਣਾ ਸੀ। ਦਹਿਸ਼ਤ ਫੈਲੀ ਤੇ ਲੋਕ ਸਭ ਇਧਰ ਨੂੰ ਭੱਜੇ ਆਉਣ ਡਏ ਸੀ ਵੀ ਵੇਖਣ ਵਾਸਤੇ ਵੀ ਕੀ ਚੀਜ਼ ਹੈਗੀ। ਤੇ ਮੁੜ ਕੇ ਜਦੋਂ ਚੌਂਕੀ ਦੇ ਵਿੱਚ ਇਨਫੋਰਮੇਸ਼ਨ ਪਹੁੰਚ ਗਈ ਤੇ ਮੁੜ ਕੇ ਚੌਂਕੀ ਵਾਲੇ ਆ ਗਏ ਤੇ ਉਹਨਾਂ ਨੇ ਪਛਾਣ ਲੋਕਾਂ ਨੂੰ ਕੀਤਾ ਵੀ ਇਹ ਚੱਲਣ ਵਾਲੀ ਆ ਤੇ ਤੁਸੀਂ ਮਤਲਬ ਗਾਂਹ ਨਾ ਜਾਓ।
ਫਿਰ ਉਹਨਾਂ ਨੇ ਆਰਮੀ ਵਾਲਿਆਂ ਨੂੰ ਕੀਤਾ, ਆਰਮੀ ਵਾਲੇ ਵੀ ਆਏ। ਹੁਣ ਇਹਨਾਂ ਨੇ ਮਿੱਟੀ ਦੇ ਤੋੜੇ ਭਰ ਕੇ ਰੱਖੇ ਹੋਏ, ਉਹ ਨਸ਼ਟ ਕਰਨ ਦੀ ਤਿਆਰੀ ਹੈ।
ਨਸ਼ਟ ਕਰਨ ਲੱਗੇ?
ਹਾਂਜੀ, ਹਾਂ, ਮਾੜੀ ਹਰਕਤ ਕੀਤੀ ਹੈ ਜੀ। ਇਹਦਾ ਮੂੰਹ ਤੋੜ ਜਵਾਬ ਦੇਣਾ ਚਾਹੀਦਾ ਸਾਡੀ ਸਰਕਾਰ ਨੂੰ, ਹੈ ਕਿ ਨਹੀਂ? ਤੇ ਜੇ ਆਪਾਂ ਨਾ ਦੇਵਾਂਗੇ ਤਾਂ ਉਹ ਫਿਰ ਰਾਤ ਨੂੰ ਸੁੱਟਣਗੇ। ਇਹਦਾ ਜਵਾਬ ਪੱਥਰ ਨਾਲ ਦੇਣਾ ਪਊਗਾ।
ਬਿਲਕੁਲ। ਕੀ ਨਾਮ ਆ?
ਗੁਰਦੇਵ ਸਿੰਘ।
ਗੁਰਦੇਵ ਸਿੰਘ ਜੀ, jethuwal ਦੀ ਖਬਰ ਨਿਕਲ ਕੇ ਸਾਹਮਣੇ ਆਈ ਕਿ ਜਿਹੜੀ ਮਜ਼ਾਇਲ ਪਾਈ ਗਈ ਆ, ਤੇ ਉਸ ਤੋਂ ਬਾਅਦ ਲਗਾਤਾਰ ਜਿਹੜੀਆਂ ਖਬਰਾਂ ਨਿਕਲ ਆਈਆਂ, ਫਿਰ ਤੁਹਾਡੇ makhanwindi 'ਚ ਕਿਹਨੂੰ ਪਤਾ ਲੱਗਿਆ, ਕਿਵੇਂ ਪਤਾ ਲੱਗਿਆ ਵੀ ਇੱਥੇ ਵੀ ਮਜ਼ਾਇਲ ਜਿਹੜੀ ਪਈ?
ਇਹ ਤਾਂ ਸਵੇਰੇ ਸੰਗਤ ਨੇ ਵੀ ਵੇਖਿਆ ਵਾ, ਤੇ ਉਦਾਂ ਰਾਤ 1:05 ਦਾ ਸਮਾਂ ਸੀਗਾ ਜਦੋਂ ਇਹਦਾ ਧਮਾਕਾ ਹੋਇਆ, ਡਿੱਗਣ ਦਾ ਖੜਾਕ। ਮੈਨੂੰ ਗੁਰਦੁਆਰਾ ਸਾਹਿਬ, ਇੱਥੇ ਗੁਰਦੁਆਰਾ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਸਥਾਨ ਆ, ਮਹਾਂਪੁਰਖ ਸੱਚਖੰਡ ਵਾਸੀ ਸੰਤ ਬਾਬਾ ਅਜੈਬ ਸਿੰਘ ਜੀ, ਹੁਣ ਮੌਜੂਦਾ ਮੁਖੀ ਸੰਤ ਬਾਬਾ ਸਰਦਾਰਾ ਸਿੰਘ ਜੀ ਆ, ਕਾਰ ਸੇਵਾ ਵਾਲੇ ਮਹਾਂਪੁਰਖ ਆ ਗੁਰੂ ਕੇ ਬਾਗ ਵਾਲੇ।
ਜੀ ਜੀ
ਤੇ ਜਦੋਂ 1:05 ਜਦੋਂ ਦਰਵਾਜ਼ੇ ਤੇ ਖਿੜਕੀਆਂ ਖੜਕੀਆਂ ਨਾ, ਬੜੇ ਜ਼ੋਰ ਦੀ ਖੜਾਕ ਹੋਇਆ, ਧਮਾਕਾ ਹੋਇਆ। ਨੇਰ ਘੁੱਪ ਸੀਗਾ, ਬਿਜਲੀ ਉਹਦਾ ਕੋਈ ਪ੍ਰਬੰਧ ਨਹੀਂ ਸੀ, ਬੰਦ ਹੋਈ ਸੀ ਸਾਰੀ ਪ੍ਰਸ਼ਾਸਨ ਦੇ ਅਨੁਸਾਰ। ਤੇ ਉਦੋਂ ਬਹੁਤ ਜ਼ਿਆਦਾ ਖੜਾਕ ਵੀ ਹੋਇਆ ਵਾ ਤੇ ਧਮਾਕਾ ਜਿਹੜਾ ਨਾ, ਖਿੜਕੀਆਂ ਦਰਵਾਜ਼ੇ ਖੜਕਦੇ ਆ, ਉਦੋਂ ਮੈਨੂੰ ਪਤਾ ਲੱਗਿਆ ਇਹਦਾ। ਉਸ ਤੋਂ ਬਾਅਦ ਚ ਫਿਰ ਅੰਮ੍ਰਿਤ ਵੇਲਾ ਹੋ ਗਿਆ। ਅੰਮ੍ਰਿਤ ਵੇਲੇ ਤੋਂ ਬਾਅਦ ਚ ਆਪਾਂ ਪ੍ਰਕਾਸ਼ ਕਰਤਾ ਸਤਿਗੁਰੂ ਸਾਹਿਬ ਜੀ ਦਾ ਨਿਤਨੇਮ ਕਰਕੇ। ਤਾਂ ਸਮਾਂ ਸਵੇਰ ਦਾ, ਉਦੋਂ ਰੌਲਾ ਪਿਆ, ਫਿਰ ਉਦੋਂ ਪਿੰਡ ਵਾਲਿਆਂ ਲੋਕਾਂ ਨੂੰ ਪਤਾ ਲੱਗਾ ਇਸ ਗੱਲ ਦਾ। makhanwindi ਆ ਪਿੰਡ ਪਿੱਛੇ makhanwindi ਆ, ਇੱਧਰ jethuwal ਆ।
ਠੀਕ ਹੈ ਜੀ।
ਇਹ ਜ਼ਮੀਨ ਸਾਂਝੀ ਜੀ ਆ ਕਿ ਕੁਝ makhanwindi ਦੀ, ਕੁਝ jethuwal ਦੀ।
ਠੀਕ ਹੈ। ਮਤਲਬ ਦੋ ਪਿੰਡਾਂ 'ਚ ਹੀ?
ਦੋਵਾਂ ਪਿੰਡਾਂ ਦੀ, ਹਾਂ, ਜਿਹੜਾ ਕੋਈ।
ਫਿਰ ਕਿਵੇਂ ਦਾ ਮਾਹੌਲ ਰਿਹਾ ਪਿੰਡਾਂ ਦੇ ਵਿੱਚ?
ਪਿੰਡਾਂ ਦੇ ਮਾਹੌਲ ਵਧੀਆ, ਚੜ੍ਹਦੀ ਕਲਾ, ਵੈਸੇ ਤਾਂ ਕੋਈ ਡਰ ਵਾਲਾ ਹੈ ਨਹੀਂ ਆ, ਪਰ ਹਰਕਤਾਂ ਇਹ ਜਿਹੜੀਆਂ ਮਾੜੀਆਂ ਨੇ। ਇਹ ਹਰਕਤਾਂ ਨਹੀਂ ਗੀਆਂ ਚੰਗੀਆਂ, ਕਿਉਂਕਿ ਇਹਦੇ ਵਿੱਚ ਜਿਹੜੀ ਆ ਪਿੰਡ ਵਾਸੀ ਜੇ ਜਾਂ ਆਪਣੇ ਨਾਗਰਿਕ ਵਾਸੀ ਆ, ਇਹਨਾਂ ਦਾ ਤਣਾਅ ਜਿਹੜਾ ਵਾ ਉਹ ਫਿਰ ਇਹ ਦਹਿਸ਼ਤ ਹੋ ਜਾਂਦਾ ਹਨਾ, ਦਹਿਸ਼ਤ ਵਾਲਾ ਮਾਹੌਲ ਬਣ ਜਾਂਦਾ ਇਹਦੇ ਵਿੱਚ। ਤੇ ਇਸ ਕਰਕੇ ਇਹ ਦੇਸ਼ ਨੂੰ ਤੇ ਦੋਵਾਂ ਦੇਸ਼ਾਂ ਨੂੰ ਚਾਹੀਦਾ ਅਮਨ ਸ਼ਾਂਤੀ ਦੇ ਨਾਲ ਵਧੀਆ ਹੋ ਜਾਵੇ, ਲੜਾਈ ਦਾ ਨਾ ਲੱਗੇ, ਕਿਉਂਕਿ ਨੁਕਸਾਨ ਸਾਡੇ ਦੋਵਾਂ ਪੰਜਾਬਾਂ ਦਾ ਹੋ ਰਿਹਾ। ਇੱਧਰ ਲਹਿੰਦਾ ਪੰਜਾਬ ਉਹਦਾ ਵੀ ਨੁਕਸਾਨ ਆ, ਚੜ੍ਹਦੇ ਪੰਜਾਬ ਦਾ ਵੀ ਨੁਕਸਾਨ ਆ। ਤੇ ਇਸ ਕਰਕੇ ਅਸੀਂ ਤੇ ਆਨੇ ਅਮਨ ਚੈਨ ਹੋਵੇ, ਅਮਨ ਸ਼ਾਂਤੀ ਦੇ ਨਾਲ। ਜ਼ਮੀਨ ਵਾ ਪੈਲੀਆਂ ਦੇ ਵਿੱਚ ਵਾਏ ਕਿ ਦੋਵੇਂ ਪਿੰਡ ਜਿਹੜੇ ਇੱਧਰ ਵੀ ਤੇ ਇੱਧਰ ਵੀ ਆ, ਜੇ ਪਿੰਡਾਂ ਦਾ ਜਿਹੜਾ ਨੁਕਸਾਨ, ਜਨਤਾ ਦਾ, ਆਮ ਨਾਗਰਿਕ ਦਾ ਨੁਕਸਾਨ ਜਿਹੜਾ ਉਹ ਨਹੀਂ ਹੋਇਆ, ਤੇ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਰਹੀ ਆ। ਤੇ
ਕਿਵੇਂ ਦੇਖਦੇ ਹੋ ਇਸ ਹਰਕਤ ਨੂੰ ਤੁਸੀਂ?
ਹਰਕਤ ਨੂੰ, ਹਰਕਤ ਤੇ ਵੈਸੇ ਮਾੜੀ ਆ ਹਨਾ, ਕਿਉਂਕਿ ਲੜਾਈ ਦਾ ਮਾਹੌਲ ਵਾ ਤੇ ਇਹਦੇ ਵਿੱਚ ਜੇ ਆਪਾਂ ਪਿੰਡ ਦੇ ਵਿੱਚ ਡਿੱਗ ਸਕਦੀ, ਕਿਤੇ ਵੀ ਸੁੱਟ ਸਕਦੇ ਆ, ਤੇ ਉਹ ਨੁਕਸਾਨ ਹੋ ਸਕਦਾ ਨਾਗਰਿਕ ਦਾ, ਆਮ ਜਨਤਾ ਦਾ, ਪਬਲਿਕ ਦਾ ਨੁਕਸਾਨ ਹੋ ਸਕਦਾ। ਜਿਹੜੀ ਖੇਤਾਂ ਦੇ ਵਿੱਚ ਡਿੱਗੀ, ਇਹਦੇ ਨਾਲ ਨੁਕਸਾਨ ਕਿਸੇ ਦਾ ਨਹੀਂ, ਬਚਾ ਰਿਹਾ।
ਬਚਾ ਰਿਹਾ।
ਹਾਂਜੀ।
ਸੋ ਖਾਲਸਾ ਜੀ ਹੁਣਾਂ ਦਾ ਵੀ ਇਹ ਸਪਸ਼ਟ ਕਹਿਣਾ ਸੀਗਾ ਕਿ ਜੇ ਪਿੰਡ ਦੇ ਵਿੱਚ ਡਿੱਗਦੀ ਤਾਂ ਨੁਕਸਾਨ ਬਹੁਤ ਜ਼ਿਆਦਾ ਹੋ ਸਕਦਾ ਸੀ, ਪਰ ਵਾਹਿਗੁਰੂ ਦੀ ਕਿਰਪਾ ਰਹੀ, ਮਹਾਰਾਜ ਦੀ ਕਿਰਪਾ ਰਹੀ ਕਿ ਜਿਹੜਾ ਨੁਕਸਾਨ ਨਹੀਂ ਹੋਇਆ, ਕਿਉਂਕਿ ਖੁੱਲੇ ਖੇਤਾਂ ਦੇ ਵਿੱਚ ਡਿੱਗਣ ਕਰਕੇ ਜਿਹੜੇ ਇਹਦਾ ਬਚਾਅ ਹੋ ਗਿਆ।